ਪਤਾ ਵੀ ਝੋਲੀ ਬਾਹਲੀ ਵੱਡੀ ਆ, ਤੀਹ ਕਿਲੋ ਤਾਂ ਹੱਥ ਕੀ ਦੁੱਧ ਕੱਢ ਦੇਣਾ ਬਾਹਰ ਨੇ।
ਠੀਕ ਆ।
ਆਪਾਂ ਤੀਹ ਮੰਨਦੇ ਆ, ਤੀਹ ਬੱਤੀ।
ਠੀਕ ਆ।
ਤੇ
ਬੜੀ ਹੱਕ ਦੇ ਤੈਨੂੰ ਕਰ ਦੋ।
ਤੋਰਾ ਤਾਰਾ ਸਹੀ ਆ ਮੇਰੇ, ਸੱਟ ਵੱਜੀ ਦਾ ਕਰਕੇ ਆ।
ਠੀਕ ਆ, ਤੋਰਾ ਤਾਰਾ ਜਮਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ?
ਗੁਰਜੰਟ ਸਿੰਘ ਆ।
ਪਿੰਡ?
ਨੈਣੇਵਾਲ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਕਿੰਨੀਆਂ ਵੈੜਾਂ ਵੀਰੇ ਆਪਣੇ ਕੋਲ ਅੱਜ?
ਚਾਰ ਵੈੜਾਂ ਬਾਈ।
ਆ ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਇਹਦੇ ਬਾਈ ਪੰਦਰਾਂ ਕੁ ਦਿਨ ਰਹਿੰਦੇ ਆ ਸੂਣ ਦੇ।
ਠੀਕ ਆ।
ਦਸ ਲੈ ਜੇ ਬਸ, ਦਸ ਲੈ ਜੇ, ਪੰਦਰਾਂ ਲੈ ਜੇ।
ਹੂੰ।
ਬਾਈ ਇੰਨਾ ਟਾਈਮ ਨਹੀਂ ਲਊਗੀ।
ਠੀਕ ਆ।
ਦੁੱਧ ਨੇ ਫਾਰਮ ਚ ਤਾਂ ਆਪਾਂ ਤਾਂ ਲਿਆਂਦੀ ਸੀਗੀ ਇਹ ਖਾਲੀ।
ਠੀਕ ਆ।
ਫਾਰਮ ਚ ਕਹਿੰਦੇ ਵੀ ਦੁੱਧ ਪੈਂਤੀ ਚਾਲੀ ਲੀਟਰ ਕੱਢਿਆ ਵਾ।
ਠੀਕ ਆ।
ਆਪਾਂ ਨੂੰ ਨਹੀਂ ਕੋਈ ਪਤਾ ਬਾਈ ਕਿੰਨਾ ਕੱਢਿਆ ਵਾ, ਰੱਬ ਜਾਣੇ।
ਹੂੰ।
ਪਤਾ ਵੀ ਝੋਲੀ ਬਾਹਲੀ ਵੱਡੀ ਆ, ਤੀਹ ਕਿਲੋ ਤਾਂ ਹੱਥ ਕੀ ਦੁੱਧ ਕੱਢ ਦੇਣਾ ਬਾਹਰ ਨੇ।
ਠੀਕ ਆ।
ਆਪਾਂ ਤੀਹ ਮੰਨਦੇ ਆ, ਤੀਹ ਬੱਤੀ।
ਠੀਕ ਆ।
ਤੇ
ਬੜੀ ਹੱਕ ਦੇ ਤੈਨੂੰ ਕਰ ਦੋ।
ਤੋਰਾ ਤਾਰਾ ਸਹੀ ਆ ਮੇਰੇ, ਸੱਟ ਵੱਜੀ ਦਾ ਕਰਕੇ ਆ।
ਠੀਕ ਆ, ਤੋਰਾ ਤਾਰਾ ਜਮਾ ਓਕੇ ਆ।
ਹਾਂ, ਕੱਲਾ ਕੱਲਾ ਥਣ ਪਿਆ ਬਾਈ।
ਠੀਕ ਆ। ਹਲੇ ਕਰਮ ਕਰਮ ਵਾਲੇ ਦਾ ਢਿੱਲਾ ਢੁੱਲਾ ਬਹੁਤ ਹਨਾ।
ਲੇਵਾ ਦੇਖ ਪੈਨ। ਬਾਹਲੀ ਢਿੱਲ ਪਈ ਆ ਬਾਈ।
ਲਓ ਜੀ, ਚੈੱਕ ਕਰ ਸਕਦੇ।
ਬੈੜੀ ਆ, ਤੀਜੇ ਸੂਏ ਸੂੰਦੀ ਆ ਬਾਈ ਇਹ।
ਠੀਕ ਆ।
ਇਹ ਹੱਥ ਨਹੀਂ ਲਵਾਉਂਦੀ, ਊਂ ਸੀਲ ਠੰਡੀ ਪੀੜੀ ਡਾ ਕੇ ਬੰਦਾ ਚੋਈ ਜਾਵੇ।
ਠੀਕ ਆ।
ਗਰੈਂਡੋ ਨਸਲ ਵੱਜਦੀ ਆ ਇਹ।
ਗਰੈਂਡਲ ਨਸਲਾ।
ਹਾਂ।
ਠੀਕ ਆ। ਤੇ ਇਹ ਰੇਟ ਭਰਾ ਦਾ?
ਬਾਈ ਆਪਾਂ ਇੱਕ ਦਸ ਦੀ ਦੇ ਦਿਆਂਗੇ।
ਠੀਕ ਆ, ਇੱਕ ਲੱਖ ਦਸ ਹਜ਼ਾਰ।
ਹਾਂ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ, ਚੰਗੀ ਪਲੀ ਪਲੋਸੀ ਆ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤਾ। ਠੀਕ ਹੈ ਜੀ। ਤੇ ਦਿਨ ਕਿੰਨੇ ਦੱਸੇ ਬਾਕੀ ਆ?
ਦਸ ਲੈ ਜੇ, ਬਾਰਾਂ ਲੈ ਜੇ, ਪੰਦਰਾਂ ਲੈ ਜੇ ਬਾਈ।
ਦਸ ਲੈ ਜੇ, ਬਾਰਾਂ ਲੈ ਜੇ, ਪੰਦਰਾਂ ਲੈ ਜੇ।
ਆਪਣੀ ਡੇਟ ਮੁਤਾਬਕ ਇਹਦੇ ਪੰਜ ਕੁ ਦਿਨ ਰਹਿੰਦੇ ਅੱਜ।
ਠੀਕ ਆ। ਲੋ ਭਰਾ ਢਿੱਲਾ ਢੁੱਲਾ ਕਾਫੀ ਹੈ ਕਰਮਾਂ ਵਾਲੀ ਤੇ ਲੇਵਾ ਤੁਸੀਂ ਦੇਖ ਸਕਦੇ ਹੋ। ਬਾਈ ਕਹਿੰਦਾ ਥੋੜਾ ਜਿਹਾ।
ਲੇਵਾ ਝੋਲ ਬਹੁਤ ਪਈ ਆ ਬਾਈ, ਹਜੇ ਤੇ ਨੇ ਲੰਮੀ ਪੈ ਕੇ ਸੂਣਾ ਬੈਠ ਨੇ ਜਮਾ।
ਠੀਕ ਆ। ਤੋਰਾ ਤਾਰਾ ਓਕੇ ਵਾਸਤੇ ਹੱਥ ਤੇ ਸੱਟ ਵਜੇ ਤਾਂ ਕਰਕੇ ਨਾ।
ਹਾਂ।
ਲੋ ਜੀ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਭਰਾ। ਠੀਕ ਆ, ਬਾਈ ਨੇ ਰੇਟ ਦੱਸਤਾ। ਹਾਂਜੀ ਬਾਈ, ਇਹਦੀ ਦੱਸੋ ਅਗਲੀ ਦੀ, ਅੰਦਰਲੀ ਦੀ।
ਇਹ ਬੈਠ ਬਾਈ ਡੇਢ ਮਹੀਨਾ ਰਹਿੰਦਾ ਸੂਣ ਦਾ ਇਹਦਾ।
ਹਾਂਜੀ।
ਹੁਣ ਇਹ ਪੰਜ ਕਿਲੋ ਦੁੱਧ ਹਜੇ ਵੀ ਦੇਈ ਜਾਂਦੀ ਆ।
ਠੀਕ ਆ।
ਠੰਡੀ ਸੀਲ ਆ, ਚਾਹੇ ਜਵਾਕ ਥੱਲੇ ਬੈਠਾ ਰਹੇ ਇਹਦੇ ਲੈ,
ਠੀਕ ਆ।
ਕੋਈ ਚੱਕਰ ਨਹੀਂ ਆ, ਜਵਾਕ ਖਿੱਚੀ ਫਿਰਦੇ ਥਣ।
ਕਿੰਨੇ ਕਿੰਨੇ ਮਹੀਨੇ ਦੀ ਹੋ ਗਈ ਗੱਭਣ?
ਇਹ ਸਾਢੇ ਸੱਤਾਂ ਦੀ ਹੋ ਗਈ ਬਾਈ।
ਸਾਢੇ ਸੱਤਾਂ ਦੀ। ਠੀਕ
ਹਾਂ, ਆਪਦੀ ਚੈੱਕ ਕਰਾ ਕੇ ਲੈ ਜਾਵੇ ਕੋਈ।
ਠੀਕ ਆ।
ਠੰਡੀ ਸੀਲ ਵਾਧੂ ਆ, ਜਿੱਦਣ ਮਰਜੀ ਤੋਰਾ ਤਾਰਾ ਇਹਦਾ ਵੀ ਬਹੁਤ ਘੋੜੀ ਵਰਗੀ ਆ ਬਾਈ,
ਠੀਕ ਆ। ਲੋ ਜੀ, ਚੈੱਕ ਕਰ ਸਕਦੇ ਭਰਾ।
ਜਿਵੇਂ ਮਰਜੀ।
ਠੀਕ ਹੈ। ਲੋ ਜੀ, ਚਾਰ ਥਣ।
ਹਾਂ।
ਠੀਕ ਹੈ ਜੀ। ਇਹਦਾ ਰੇਟ ਭਰਾ?
ਇਹ ਆਪਾਂ ਪੈਂਤੀ ਹਜ਼ਾਰ ਦੀ ਲੈਣ ਦੇਣੀ ਆ ਬਾਈ ਇਹਦਾ।
ਪੈਂਤੀ ਹਜ਼ਾਰ ਰੁਪਏ ਦੀ। ਠੀਕ ਹੈ ਜੀ। ਲੋ ਭਰਾ, ਠੀਕ ਹੈ ਜੀ। ਇਹ ਦੋ ਨਾਗ ਹੋ ਗਏ, ਠੀਕ ਹੈ ਨਾ। ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਪਿੰਡ ਰੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਹਾਂਜੀ ਬਾਈ, ਤਿੰਨ ਨੰਬਰ।
ਆਹ ਬੈੜ ਵੀ ਬਾਈ ਆਪਣੀ ਸਾਢੇ ਸੱਤ ਮਹੀਨਿਆਂ ਦੀ ਗੱਭਣ ਆ ਇਹ, ਤੇ ਛੇ ਕਿਲੋ ਦੁੱਧ ਹਜੇ ਵੀ ਦੇਈ ਜਾਂਦੇ ਆ।
ਹਾਂਜੀ।
ਆਪਾਂ ਡਰਾਈ ਹੋਈ ਕਰਨੀ ਆ ਮੰਨ ਕੇ ਚੱਲੋ, ਖਾਣ ਪਾਸ ਅਗਲਾ ਕਰ ਸਕਦਾ।
ਠੀਕ ਆ।
ਦੁੱਧ ਛੇ ਲੀਟਰ ਹੀ ਆ ਹਜੇ ਵੀ ਤਿੰਨ ਤਿੰਨ।
ਠੀਕ ਆ। ਇਹਦਾ ਰੇਟ ਭਰਾ ਜਾਇਜ਼?
ਠੰਡੀ ਸੀਲ ਆਈ ਵੀ ਉਹਦੇ ਵਾਂਗੂ ਬਾਈ, ਲੈ ਜਿਵੇਂ ਮਰਜੀ ਬੰਦਾ ਥੱਲੇ ਬੈਠਾ ਰਵੇ, ਜਮਾ ਬਾਈ ਚਾਰੇ ਓਕੇ ਆ, ਕਿਸੇ ਚ ਭੂਰ ਸੀਟਾ ਨਹੀਂ, ਕੁਛ ਵੀ ਨਹੀਂ ਇਹਦੇ ਤਾਂ।
ਠੀਕ ਆ। ਥਣ ਤੁਹਾਨੂੰ ਓਕੇ ਆ? ਠੀਕ ਆ। ਠੀਕ ਆ ਜੀ, ਠੀਕ। ਲਓ ਜੀ, ਮਾੜਾ ਇੱਧਰ ਨੂੰ ਹੱਕ ਦੋ ਮਾੜਾ ਜਿਹਾ।
ਮੈਸਾਂ ਵਰਗੀ ਆ ਬਾਈ ਜਿੱਧਰ ਮਰਜੀ। ਬਾਕੀ ਇਹਨਾਂ ਦਾ ਆਪਣੇ ਜਿੰਨੇ ਪਸ਼ੂ ਆ ਸਾਰਿਆਂ ਦੀ ਸਾਢੇ ਛੇ ਫੈਟ ਆਉਂਦੀ ਆ ਗਾਂਆਂ ਦੀ, ਕਿਸੇ ਦੀ ਤਿੰਨ ਤੁੰਨ ਵਾਲੀਆਂ ਨਹੀਂ ਇਹ।
ਹੂੰ ਠੀਕ ਹੈ ਜੀ। ਇਹਦਾ ਰੇਟ?
ਇਹ ਦੇ ਦਿਆਂਗੇ ਬਾਈ ਪਝੱਤਰ ਹਜ਼ਾਰ ਦੀ।
ਇਹ ਪਝੱਤਰ ਹਜ਼ਾਰ ਦੀ। ਨਾਲੇ ਢਾਈ ਦੋ ਮਹੀਨੇ ਪਿਆ ਦੇ, ਡੇਢ ਪਿਆ, ਠੀਕ ਆ।
ਡੇਢ। ਹਾਂ,
ਹਾਂਜੀ, ਅਗਲੀ ਚਾਰ ਨੰਬਰ।
ਇਹਦੇ ਥੱਲੇ ਬਾਈ ਆਪਾਂ ਤਾਂ ਲਿਆਂਦੀ ਆ ਇਹ, ਠੀਕ ਆ, ਲਿਆਂਦੀ ਘਰੇ ਰੱਖਣ ਨੂੰ ਸੀ, ਹੁਣ ਸੂਣ ਵਾਲੇ ਆ ਪਸ਼ੂ ਸਾਰੇ, ਮੈਂ ਕਿਹਾ ਸਾਰੇ ਹੀ ਵੇਚ ਕੇ ਸੱਜਰ ਲਿਆਵਾਂਗੇ।
ਹਾਂ ਹਾਂ ਹੂੰ
ਇਹਦੇ ਥੱਲੇ ਦਸ ਕਿਲੋ ਦੁੱਧ ਆ, ਆਪਾਂ ਬਾਰਾਂ ਚੋਕ ਕੇ ਲਿਆਏ ਸੀ, ਇਸ ਟਾਈਮ ਦਸ ਕਿਲੋ ਦੁੱਧ ਆ।
ਠੀਕ ਆ,
ਦਸ ਦਿਨ ਹੋ ਗਏ ਲਿਆਂਦੀ ਨੂੰ।
ਠੀਕ ਆ,
ਦੂਜੇ ਸੂਏ ਬੱਸੀ ਆ ਤਾਂ ਭੁੱਖੀ ਮਾਰੀ ਪਈ ਆ ਕਿਸੇ ਦੀ ਬਾਈ, ਹੱਡ ਕੱਢੇ ਪਏ ਆ, ਠੰਡੀ ਸੀਲ ਆਈ ਵੀ।
ਠੀਕ ਆ। ਰੇਟ? ਰੇਟ?
ਰੇਟ ਇਹ ਆਪਾਂ ਛੱਤੀ ਦੀ ਲਿਆਂਦੀ ਆ, ਅਠੱਤੀ ਦੀ ਦੇ ਦਿਆਂਗੇ ਅਗਲੇ ਨੂੰ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ।
ਮਾਨਤਾਨ ਵਧੀਆ ਕਰ ਦਿਆਂਗੇ ਉਹਨਾਂ ਚੋਂ।
ਠੀਕ ਆ, ਖੁੱਲਾ ਕਰ ਦੂੰ ਮਨ ਤਾਂ
ਹਾਂ, ਖੁੱਲਾ ਮਾਨਤਾਨ ਕਰ ਦਿਆਂਗੇ ਬਾਈ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਤੋਰਾ ਤਾਰਾ ਬਾਈ ਕਹਿੰਦਾ ਦਿਖਾ ਦਿਓ, ਗੱਲ ਕਰ ਬਾਈ ਦੀ ਥੋੜੀ ਹੱਥ ਤੇ ਸੱਟ ਲੱਗੀ ਐ ਇਸ ਕਰਕੇ ਬਾਈ। ਤੋਰਾ ਤਾਰਾ ਬਾਈ ਕਹਿੰਦਾ ਓਕੇ ਆ, ਓਕੇ ਆ, ਠੀਕ ਆ।
ਤੋਰਾ ਸਾਰੀਆਂ ਦਾ ਸਹੀ ਆ ਬਾਈ। ਹਾਂ, ਮੇਰੇ ਤਾਂ ਪਹਿਲਾਂ ਇੱਧਰਲਾ ਗੁੱਟ ਟੁੱਟ ਗਿਆ ਸੀ, ਅੱਜ ਤੜਕੇ ਦੇ ਉੱਤੇ ਵੱਜ ਗਈ ਸੱਟ।
ਹੂੰ ਚਲੋ ਮਾੜੀ ਗੱਲ ਆ। ਲਓ ਭਰਾ, ਬਾਈ ਕੋਲ ਚਾਰ ਗਾਵਾਂ, ਚਾਰਾਂ ਚ ਜਿਹੜੀ ਫਿੱਟ ਆਉਂਦੀ ਹੈ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.